ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅਸੀਂ ਅੱਜ ਕੀਨੀਆ ਦੇ ਨਕੂਰੂ ਸ਼ਹਿਰ ਦਾ ਜਿਹੜਾ ਵਾ ਟੂਰ ਕੱਢਣ ਜਾ ਰਹੇ ਹਾਂ। ਆਪਾਂ ਕੱਲ੍ਹ ਵੀ ਗਏ ਸੀ ਇੱਕ ਮਾਲ ਦੀ, ਸ਼ਾਪਿੰਗ ਮਾਲ ਦੇ ਵਿੱਚ ਕੀਤਾ, ਸ਼ਾਪਿੰਗ ਮਾਲ ਦੇ ਵਿੱਚ ਗਏ ਸੀਗੇ, ਉਹਦੀ ਵੀਡੀਓ ਆਪਾਂ ਤਿਆਰ ਕੀਤੀ ਸੀ ਸ਼ਾਪਿੰਗ ਮਾਲ ਦੀ। ਅਤੇ ਅੱਜ ਆਪਾਂ ਜਾ ਰਹੇ ਹਾਂ ਇੱਕ ਦੋ ਮਾਲ ਹੋਰ ਵਿਜ਼ਿਟ ਕਰਨ ਵਾਸਤੇ ਅਤੇ ਨਾਲ ਹੀ ਆਪਾਂ ਇੱਥੋਂ ਦੀ ਮਾਰਕੀਟ, ਇੱਥੋਂ ਦੇ ਬਾਜ਼ਾਰ, ਇੱਥੋਂ ਦੀਆਂ ਸੜਕਾਂ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ।
ਇਹ ਇਹਨੂੰ ਦਿੱਤੀਆਂ ਹੋਈਆਂ, ਇਹ ਪਾਉਂਦੇ ਨੀ ਗੇ।
ਆਪਾਂ ਚੱਲ ਪਏ ਹਾਂ ਘਰ ਤੋਂ
ਅਸੀਂ ਵੀ ਦਿੱਤੀਆਂ ਇਹਨੂੰ
ਸਿਟੀ ਵੱਲ ਨੂੰ।
ਤੇ ਦੂਜੀਆਂ ਦਿੱਤੀਆਂ ਹੋਈਆਂ ਲੰਬੇ ਜਿਹੇ।
ਵੈਸੇ ਤਾਂ ਆਪਾਂ ਵੀ ਸਿਟੀ ਤੋਂ ਕੋਈ ਜ਼ਿਆਦਾ ਦੂਰ ਨਹੀਂ ਆ, ਪਰ ਆਪਾਂ ਭਰੇ ਬਾਜ਼ਾਰ ਦੇ ਵਿੱਚ ਅੱਜ ਦੇਖਾਂਗੇ ਇੱਥੋਂ ਦੇ ਮਾਹੌਲ ਨੂੰ। ਕੀਨੀਆ ਸ਼ਹਿਰ ਦਾ, ਕੀਨੀਆ ਦੇ ਜਿਹੜਾ ਸਿਟੀ ਆ ਨਕੂਰੂ, ਉਹਦੇ ਅੱਜ ਤੁਹਾਨੂੰ ਆਪਾਂ ਦਰਸ਼ਨ ਮੇਲੇ ਕਰਾਵਾਂਗੇ। ਤਰੀਕੇ ਨਾਲ ਇੱਥੇ ਨਕੂਰੂ ਸ਼ਹਿਰ ਦੇ ਵਿੱਚ ਵੀ ਜਿਵੇਂ ਦੁਕਾਨਾਂ ਲੱਗੀਆਂ ਹੋਈਆਂ, ਆਪਾਂ ਖੋਖੇ ਕਹਿ ਦਿੰਦੇ ਹਾਂ ਪਾਸੇ 'ਤੇ, ਇੱਦਾਂ ਵੱਡੀਆਂ ਦੁਕਾਨਾਂ ਵੀ ਦੇਖਣ ਨੂੰ ਮਿਲਣਗੀਆਂ, ਛੋਟੀਆਂ ਛੋਟੀਆਂ ਦੁਕਾਨਾਂ ਵੀ ਮਿਲਣਗੀਆਂ, ਜਿਨ੍ਹਾਂ 'ਤੇ ਤੁਸੀਂ ਕੱਪੜਿਆਂ ਦੇ ਖੋਖੇ ਹੋਣਗੇ, ਦੁਕਾਨਾਂ ਬਣੀਆਂ ਵੀਆਂ, ਕੱਪੜੇ ਟੰਗੇ ਹੋਏ ਆ, ਦੇਖ ਸਕਦੇ ਹੋ। ਅਤੇ ਸਬਜ਼ੀ ਵਗੈਰਾ, ਫਰੂਟ ਵਗੈਰਾ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਇਹਨਾਂ ਵਿੱਚ।
ਤੁਹਾਨੂੰ ਉਹ ਵੀ ਦਿਖਾ ਦਿਓ।
ਇੱਦਾਂ ਸਾਰੀਆਂ ਛੋਟੀਆਂ ਛੋਟੀਆਂ ਦੁਕਾਨਾਂ ਬਣੀਆਂ ਹੋਈਆਂ ਵਾ।
ਇੱਧਰ ਹਸਪੀਟਲ ਆ ਗੌਰਮੈਂਟ ਦਾ, ਆ ਗੌਰਮੈਂਟ ਦਾ ਹਸਪੀਟਲ ਆ ਇੱਧਰ। ਓਕੇ। ਸਾਰਾ ਬਹੁਤ ਉਹ ਉੱਥੋਂ ਤੋਂ ਗੋਰੇ ਤੋਂ
ਵਧੀਆ ਲਾ ਦਿੰਦੇ ਆ।
ਇਹ ਖੋਖੇ ਟਾਈਪ ਦੁਕਾਨਾਂ ਵਾ, ਢਾਬੇ ਬਣੇ ਹੋਏ ਆ, ਛੋਟੀਆਂ ਛੋਟੀਆਂ ਸ਼ੋਪਸ ਆ, ਕੱਪੜੇ ਦੀਆਂ ਦੁਕਾਨਾਂ ਵਾ, ਖਾਣ ਪੀਣ ਵਾਲੇ ਆ, ਜਿਵੇਂ ਚਾਹ ਵਗੈਰਾ ਦਾ, ਇੱਦਾਂ ਸਾਰੀਆਂ ਰੈਸਟੋਰੈਂਟ ਲਾਈਨ ਦੀ ਚੀਜ਼ ਬਣੀ ਹੋਈ ਆ।
ਲੈ ਕੇ ਹਾਂ
ਛੋਟੀ ਛੋਟੀ ਮਾਰਕੀਟ ਆ ਇਹ, ਸੜਕ ਦੇ ਕਿਨਾਰੇ ਦੇ ਉੱਪਰ ਖੋਖਿਆਂ ਟਾਈਪ ਛੋਟੀਆਂ ਛੋਟੀਆਂ ਦੁਕਾਨਾਂ ਵਾ। ਇਹ ਭਾਂਡਿਆਂ ਦੀਆਂ ਦੁਕਾਨਾਂ ਵੀ ਆ ਗਈਆਂ, ਦੁਕਾਨਾਂ, ਕਰਿਆਨਾ ਸਟੋਰ, ਫਰੂਟਸ ਦੀਆਂ ਦੁਕਾਨਾਂ ਆਹ, ਛੋਟੀਆਂ ਛੋਟੀਆਂ ਬੱਸਾਂ, ਆਟੋ ਚੱਲ ਰਹੇ ਆ ਇੱਥੇ, ਜਿਵੇਂ ਇੰਡੀਆ ਦੇ ਵਿੱਚ ਆਪਾਂ ਨੂੰ ਚੱਲਦੇ ਆ।
ਇਹ ਹਸਪੀਟਲ ਵਾਲਿਆਂ ਦੀ ਆ ਉਹਨਾਂ ਦੇ।
ਵੱਡੀ ਗਿਣਤੀ ਦੇ ਵਿੱਚ ਲੋਕ ਮੋਟਰਸਾਈਕਲਾਂ 'ਤੇ ਜਾਂਦੇ। ਇਹ ਇੱਥੋਂ ਦੀਆਂ ਵਾ ਬੱਸਾਂ। ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਜਾਣ ਦਾ ਜਿਹੜਾ ਸਫ਼ਰ ਆ, ਉਹ ਇਹਨਾਂ ਬੱਸਾਂ 'ਤੇ ਲੋਕ ਜ਼ਿਆਦਾ ਕਰਦੇ ਆ। ਬੰਦੇ ਵੈਸੇ ਫੱਕਰ ਹੀ ਆ, ਇੰਨੀ ਗਰਮੀ ਦੇ ਬਾਵਜੂਦ ਵੀ ਭਾਊ ਕੋਟ ਪੈਂਟ ਪਾਈ ਫਿਰਦਾ ਇੱਥੇ। ਕਈਆਂ ਦਾ ਇੱਥੇ ਆਪਦੇ ਪਾਏ ਕੱਪੜੇ ਲੋਅਰ ਟੀ ਸ਼ਰਟ ਵੀ ਲਾਹੁਣ ਨੂੰ ਜੀਅ ਕਰਦਾ, ਇੰਨੀ ਧੁੱਪ, ਇੰਨੀ ਗਰਮੀ ਹੋ ਜਾਂਦੀ ਆ, ਅਤੇ ਇਹ ਭਰਾ ਕੋਟ ਪਾਈ ਜਾਂਦੇ ਆ। ਵਿੱਚੋਂ ਵਿੱਚੋਂ ਕਈ ਹੈਗੇ ਆ ਮਸਤਾਨੇ ਸਿੰਘ, ਜਿਹੜੇ ਕੋਟ ਪੈਂਟ ਵੀ ਪਾ ਕੇ ਰਹਿ ਰਹੇ ਆ।
ਸੋਹਣਾ ਵਾ ਸ਼ਹਿਰ, ਦੇਖ ਸਕਦੇ ਹੋ।
ਕੋਟੀਆਂ ਕੁੱਤੀਆਂ ਵਾਲੀਆਂ ਚੱਦਰਾਂ ਹੈਗੀਆਂ?
ਸ਼ਾਇਦ ਸਾਡੇ ਮਨ ਦਾ ਜਿਹੜਾ ਵਹਿਮ ਆ ਉਹ ਨਿਕਲ ਜੂਗਾ ਇਹ ਵੀਡੀਓ ਨੂੰ ਦੇਖ ਕੇ
ਪਰ ਹੈਗੀਆਂ, ਮਤਲਬ ਹੀਲ ਨਹੀਂ ਹੈਗੀ।
ਕਿ ਇਹ ਕੰਟਰੀ ਬਹੁਤ ਡਾਊਨ ਆ, ਇਹ ਕੰਟਰੀ ਬਹੁਤ ਡਿਵੈਲਪ ਨਹੀਂ ਹੈਗੀ।
ਹਾਂਜੀ। ਫਲੈਟ ਆ। ਫਲੈਟ ਹੀ ਆ।
ਹਾਂ, ਪਿੰਡਾਂ ਦਾ ਹਾਲ ਕਿਸੇ ਦਾ ਹੋ ਸਕਦਾ ਕੋਈ ਮਾੜਾ ਹੋਵੇ, ਕੁਝ ਲੋਕ ਮਾੜੇ ਹੋ ਸਕਦੇ ਆ। ਅਮੀਰੀ ਗਰੀਬੀ ਹਰ ਦੇਸ਼ ਦੇ ਅੰਦਰ ਆ, ਮਾੜੇ ਚੰਗੇ ਲੋਕ ਹਰ ਦੇਸ਼, ਹਰ ਕੰਟਰੀ, ਹਰ ਸ਼ਹਿਰ ਦੇ ਅੰਦਰ ਆ।
Anataka viatu.
ਪਰ
Enda tu bridge una hiyo
ਸੋਹਣੇ ਸ਼ਹਿਰ ਵੀ ਆ, ਸੋਹਣੀ ਕੰਟਰੀ ਆ।
five minute
ਇਹ ਭੋਰਾ ਛੋਟਾ ਜਿਹਾ ਟਾਊਨ ਆ।
ਇਹ ਇੱਥੇ ਦੇ
ਜਿਵੇਂ ਆਪਣੇ ਏਰੀਆ ਦੀ ਗੱਲ ਕਰਾਂ, ਮੋਗੇ ਦੇ ਨਾਲ ਬਾਘਾ ਪੁਰਾਣਾ ਟਾਊਨ ਪੈਂਦਾ ਜਾਂ ਜੀਰਾ ਟਾਊਨ ਪੈਂਦਾ, ਉਵੇਂ ਦਾ ਇੱਕ ਛੋਟਾ ਜਿਹਾ ਟਾਊਨ ਆ ਇਹ, ਪਰ ਦੇਖਣ ਯੋਗ ਆ।
ਤੂੰ ਪੜ੍ਹਦੀ
Tazunguka huku.
ਕਿੰਨੀ ਡਿਵੈਲਪਮੈਂਟ ਆ, ਕਿੰਨਾ ਸੋਹਣਾ ਬਣਿਆ ਹੋਇਆ
Mtashuka.
enda enda pande ile.
ਜੀ। ਇਸ ਟਾਈਮ ਵੂਲ ਮਾਰਟ, ਨਕੂਰੂ ਦਾ ਵੂਲ ਮਾਰਟ, ਇੱਥੇ ਅੱਜ ਆਪਾਂ ਸ਼ਾਪਿੰਗ ਕਰਾਂਗੇ। ਦੇਖਦੇ ਹਾਂ ਕਿਵੇਂ ਦਾ ਮਾਲ ਆ।
ਕੱਟਣ ਵਾਲੇ, ਸੈਲਡ ਕੱਟਣ ਵਾਲੇ।
ਇਹ ਸੈਲਡ ਵਗੈਰਾ ਕੱਟਣ ਵਾਲੇ ਇਹਨਾਂ ਕੋਲੇ ਔਜ਼ਾਰ ਆ। ਜਿਵੇਂ ਆਪਾਂ ਮੇਲਿਆਂ 'ਤੇ ਆਪਾਂ ਨੂੰ ਉਹ ਛੋਟੀਆਂ ਛੋਟੀਆਂ ਮਸ਼ੀਨਾਂ ਦਿੰਦੇ ਆ, ਇਹ ਵੀ ਭਰਾ ਇੱਥੇ ਸੇਲ ਕਰ ਰਿਹਾ। ਫਰਾਈਜ਼, ਪਿਆਜ਼ ਨੂੰ ਕੱਟਣਾ, ਖੀਰੇ ਨੂੰ ਕੱਟਣਾ, ਵੱਖੋ ਵੱਖਰੇ ਤਰੀਕੇ ਨਾਲ ਡੈਕੋਰੇਟ ਵੀ ਕੀਤਾ ਜਾ ਰਿਹਾ ਅਤੇ ਕਿ ਤੁਸੀਂ ਇੱਥੋਂ ਇੱਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਖਰੀਦ ਸਕਦੇ ਹੋ। ਇੱਦਾਂ ਇਹ ਸਾਰਾ ਮਾਲ ਹੈਗਾ ਵਾ, ਸ਼ੋਪਿੰਗ ਮਾਲ ਆ, ਘਰ ਦਾ ਸਮਾਨ ਸਾਰਾ ਕੁਛ ਬਣਿਆ ਹੋਇਆ। ਇੱਦਾਂ ਇੱਥੇ ਮਾਲ ਦੇ ਵਿੱਚ ਹੀ ਸਾਰੀਆਂ ਸਬਜ਼ੀਆਂ, ਫਰੂਟਸ ਵਗੈਰਾ ਮਿਲਦੇ ਆ। ਇਹ ਸਟੋਰ ਆ, ਮਲਟੀ ਸਟੋਰ, ਜਿੱਥੇ ਗਰੋਸਰੀ ਸਟੋਰ ਦੇ ਅੰਦਰ ਹੀ ਸਾਰਾ ਕੁਛ ਤੁਹਾਨੂੰ ਘਰ ਦਾ ਸਮਾਨ ਵਗੈਰਾ, ਸਬਜ਼ੀਆਂ, ਫਰੂਟਸ ਵਗੈਰਾ, ਕੋਈ ਵੀ ਆਪਣਾ ਘਰ ਦਾ ਸਮਾਨ ਆ, ਉਹ ਸਾਰਾ ਕੁਛ ਇੱਥੋਂ ਅਵੇਲੇਬਲ ਹੈਗਾ, ਮਿਲਦਾ ਹੈਗਾ। ਅੱਜ ਅਸੀਂ ਫਿਰ ਦੁਬਾਰਾ ਸ਼ੋਪਿੰਗ ਕਰਨ ਵਾਸਤੇ ਆਏ ਸੀਗੇ। ਦੇਖੋ, ਫਰੂਟਸ ਵਗੈਰਾ ਸਾਰੇ ਲੱਗੇ ਹੋਏ ਆ, ਕੋਈ ਵੀ ਤੁਸੀਂ ਫਰੂਟ ਖਰੀਦ ਸਕਦੇ ਹੋ ਇੱਥੋਂ। ਇਹਦੇ ਵਿੱਚ ਹਰ ਤਰ੍ਹਾਂ ਦਾ ਜੂਸ ਆਪਾਂ ਲੈ ਸਕਦੇ ਹੋ ਬੜੇ ਜਾਇਜ਼ ਰੇਟ ਦੇ ਵਿੱਚ ਅਤੇ ਬੜੀ ਕੁਆਂਟਿਟੀ ਹੈਗੀ ਇਹਨਾਂ ਕੋਲੇ ਜੂਸ ਦੀ। ਮਾਸੀ ਹੋਣੇ ਫਰੂਟ ਖਰੀਦ ਰਹੇ ਆ, ਨਾਲ ਰਮਨ। ਸਾਰੇ ਵੈਜੀਟੇਬਲ ਵਗੈਰਾ, ਵੱਖ ਵੱਖ ਇਹਦੇ ਪਾਰਟਸ ਵਗੈਰਾ ਵਾ, ਇਹ ਭਾਂਡੇ ਵਗੈਰਾ, ਬਰਤਨ ਵਗੈਰਾ ਸਾਰੇ ਆ ਗਏ। ਕੋਈ ਵੀ ਤੁਸੀਂ ਇਸ ਸਟੋਰ ਦੇ ਵਿੱਚ ਆਓ, ਆਪਦੇ ਘਰ ਦਾ ਕੋਈ ਵੀ ਸਮਾਨ ਆਪਾਂ ਖਰੀਦ ਸਕਦੇ ਹਾਂ। ਬਸ ਇੱਕ ਵਾਰੀ ਆਓ ਅਤੇ ਸਾਰੀ ਚੀਜ਼ ਇੱਥੇ ਹੀ ਮਿਲੂਗੀ ਤੁਹਾਨੂੰ। ਇੱਥੇ ਪਲਾਸਟਿਕ ਦਾ ਸਮਾਨ ਆ ਗਿਆ ਅਗਲੇ ਸਟੋਰ ਦੇ ਵਿੱਚ। ਇੱਧਰ ਫਲਾਵਰਸ ਵਗੈਰਾ ਘਰ ਦੇ ਡੈਕੋਰੇਟ ਕਰਨ ਵਾਸਤੇ। ਤਕਰੀਬਨ ਡਬਲ ਸਟੋਰੀ ਹੈ ਇਹ ਮਾਲ। ਪਰ ਮੈਨੂੰ ਇਹ ਗੱਲ ਬੜੀ ਖਾਸ ਲੱਗੀ ਕਿ ਇੱਕ ਮਾਲ ਦੇ ਵਿੱਚ ਆਓ ਅਤੇ ਸਾਰੀ ਚੀਜ਼ ਹੀ ਤੁਹਾਨੂੰ ਇੱਕ ਵਾਰੀ 'ਚ ਮਿਲ ਜਾਣੀ ਇੱਥੇ। ਕਿੰਨਾ ਕੁਛ, ਟੇਬਲ, ਫਰਨੀਚਰ ਸਾਰਾ, ਸੋਫੇ ਵਗੈਰਾ ਸਾਰਾ ਕੁਛ ਹੈਗਾ। ਬੱਚਿਆਂ ਦੇ ਕੱਪੜਿਆਂ ਦਾ ਏਰੀਆ, ਇੱਥੋਂ ਬੱਚਿਆਂ ਦੇ ਕੱਪੜੇ ਮਿਲਦੇ ਆ। ਜਿਹੜਾ ਲੇਡੀਜ਼ ਸੂਟਾਂ ਦਾ ਜਿਹੜਾ ਏਰੀਆ ਵਾ, ਸਾਰੇ ਇਸ ਏਰੀਏ ਦੇ ਵਿੱਚ ਲੇਡੀਜ਼ ਦੇ ਕੱਪੜੇ ਹੀ ਆ, ਟੌਪ ਵਗੈਰਾ, ਜੀਨਾਂ, ਜੀਨਸ ਵਗੈਰਾ ਅਤੇ ਕੁੜਤੇ ਵਗੈਰਾ ਲੇਡੀਜ਼ ਦੇ ਸਾਰੇ ਹੈਗੇ ਇੱਥੇ। ਇੱਧਰ ਸਾਰਾ ਫਰਨੀਚਰ ਵਗੈਰਾ ਆ ਗਿਆ, ਸੋਫੇ ਵਗੈਰਾ, ਟੇਬਲ ਚੇਅਰਸ ਵਗੈਰਾ, ਪਰ ਰੇਟ ਬੜੇ ਵੇ ਆ। ਵੇਖੋ ਤੁਸੀਂ ਰੇਟ।
ਓਰੀਜਨਲ ਪੱਥਰ ਦਾ ਬਣਾਇਆ ਹੋਇਆ।
ਹੂੰ ਘੈਂਟ ਆ ਨਾ ਗੱਲਬਾਤ ਤਾਂ, ਪਰ ਬਹੁਤ ਮਹਿੰਗੀ ਚੀਜ਼ ਆ। ਲੱਖ ਤੋਂ ਤਾਂ ਉੱਤੇ ਹੀ ਸ਼ੁਰੂ ਹੁੰਦੀਆਂ ਸਾਰੀਆਂ ਚੀਜ਼ਾਂ। ਮਾਰਕੀਟ ਸਾਈਡ 'ਤੇ ਬਣੀ ਹੋਈ ਆ। ਅਸੀਂ ਅੱਗੇ ਨੂੰ ਨਿਕਲ ਚੱਲੇ ਹਾਂ ਮਾਰਕੀਟ ਨੂੰ। ਇੱਦਾਂ ਡੈਕੋਰੇਟ ਦਾ ਸਮਾਨ ਸਾਰਾ,
ਹੂੰ
ਇੱਦਾਂ ਸਾਰੀਆਂ ਛੋਟੀਆਂ ਛੋਟੀਆਂ ਦੁਕਾਨਾਂ, ਇੱਥੋਂ ਸ਼ਾਪਿੰਗ ਕੀਤੀ ਜਾਂਦੀ ਹੈ ਵੱਖੋ ਵੱਖਰੇ ਚੀਜ਼ ਦੀ।
ਉਹ ਜਰਾਬੀਆਂ ਜੁੱਤੀਆਂ ਕਹਿੰਦੀ ਸੀ
ਇਹ ਆ ਜੁੱਤੀਆਂ ਵਾਲੀਆਂ ਦੁਕਾਨਾਂ।
ਆਹ ਹੀ ਮੈਂ ਤੁਹਾਨੂੰ ਲੈ ਕੇ ਆਈ ਸੀ।
ਨਹੀਂ ਨਹੀਂ, ਮੈਂ ਨਹੀਂ ਲੈਣੀ।
ਹੋਰ ਕੀ ਲੈਣਾ ਮੈਂ ਦੇਖ
ਸਾਡੀ ਮੈਡਮ ਨੂੰ ਪਸੰਦ ਨਹੀਂ ਆਈਆਂ ਜੁੱਤੀਆਂ ਇੱਥੋਂ ਦੀਆਂ, ਕਹਿੰਦੀ ਨਹੀਂ ਮੈਨੂੰ ਇਹ ਚੀਜ਼ ਪਸੰਦ ਨਹੀਂ ਆਈ।
ਲੰਡਨ ਵਾਲੇ ਤਾਂ ਲੈ ਕੇ ਜਾਂਦੇ, ਬਸ ਹੈ ਨਹੀਂ ਦੁਕਾਨਾਂ ਦੇ।
ਇਹ ਇੱਕ ਚੁਰਸਤਾ ਪੈਂਦਾ ਮਾਰਕੀਟ ਦਾ। ਸੋਹਣਾ ਸ਼ਹਿਰ ਆ, ਛੋਟੇ ਛੋਟੀਆਂ ਇਹ ਦੁਕਾਨ ਬਣੀਆਂ ਹੋਈਆਂ ਵਾ ਜਿੱਥੋਂ ਆਪਾਂ ਕੋਈ ਚੀਜ਼ ਖਰੀਦ ਸਕਦੇ ਹਾਂ।
ਲੱਗਦੀ ਤੇ ਆਈ ਹੈ।
ਜੱਦੋ ਜਹਿਦ ਚੱਲ ਰਹੀ ਆ ਜੁੱਤੀਆਂ ਖਰੀਦਣ ਦੀ।
ਸ਼ਾਪ ਹੀ ਲੱਗਦੀ ਤਕਰੀਬਨ।
ਇਹ ਜਿਹੜੇ ਭਰਾ ਖੜ੍ਹੇ ਆ ਮੋਟਰਸਾਈਕਲਾਂ ਦੇ ਉੱਪਰ,
ਮੈਂ ਕਿਹਾ ਜਿਵੇਂ ਉਹ ਨਹੀਂ ਸੋਹਣੀਆਂ ਉਹ ਜੈਕਟ
ਇਹ
ਇੱਥੇ ਪਾਈ ਫਿਰਦੇ ਆ।
ਕਿਰਾਏ 'ਤੇ ਕਿਸੇ
ਤੁਸੀਂ ਆਪਦੇ ਲਈ ਲੈ ਲਓ, ਮੈਂ
ਨਹੀਂ, ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ, ਮੈਂ ਸੋਚਦੀ ਨਹੀਂ ਲੈਣੀ।
ਨੂੰ ਕਿਸੇ ਸਫ਼ਰ 'ਤੇ ਜਾਣਾ, ਇਹ ਉਨਾ ਕੁ ਕਿਰਾਇਆ ਲੈ ਲੈਂਦੇ ਆ ਅਤੇ ਉਹਨਾਂ ਦੀ ਮੰਜ਼ਿਲ 'ਤੇ ਛੱਡ ਆਉਂਦੇ ਆ।
ਸੋਹਣੀਆਂ
ਜਿਵੇਂ ਆਪਣੇ ਚੰਡੀਗੜ੍ਹ, ਮੋਹਾਲੀ ਦੇ ਅੰਦਰ, ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਉਬਰ ਚੱਲਦੀ ਆ, ਉਸੇ ਤਰੀਕੇ ਦੇ ਨਾਲ ਆ।
ਆਪੋ ਨਾ ਹੀਲ
ਇੱਦਾਂ ਦੁਕਾਨਾਂ ਛੋਟੀਆਂ ਛੋਟੀਆਂ, ਫਰੂਟ ਵਗੈਰਾ ਲੱਗੇ ਹੁੰਦੇ ਆ, ਇੱਥੋਂ ਤੁਸੀਂ ਆ ਕੇ ਖਰੀਦ ਸਕਦੇ ਹੋ ਜੂਸ ਵਗੈਰਾ, ਫਰੂਟ ਵਗੈਰਾ। ਇੱਧਰ ਜਿਹੜੀ ਮਾਰਕੀਟ ਆ ਸਾਰੀ, ਉਹ ਜੁੱਤੀਆਂ ਦੀ, ਕੱਪੜੇ ਦੀ ਮਾਰਕੀਟ ਬਣੀ ਹੋਈ ਆ। ਅੱਗੇ ਤੱਕਰ ਤੁਸੀਂ ਦੇਖਣ ਦੀ ਕੋਸ਼ਿਸ਼ ਕਰੋ।
ਬੈਗ ਦੇ ਕੇ ਮੈਨੂੰ ਸੋਹਣਾ ਲੱਗਿਆ।
ਤੇ ਭਾਈ ਭਾਪੂ ਠੀਕ ਹੋਇਆ।
ਇੱਥੇ ਪਰਸ ਵਗੈਰਾ, ਬੈਗ ਵਗੈਰਾ।
ਕਿਹੜਾ ਦੇਖਾਂ?
ਇਹ ਮੈਨੂੰ ਲੱਗਦਾ ਭਰਾ
ਹਮੇਸ਼ਾ ਹੀ ਆ ਜਿਹੜਾ
ਅੱਗੇ ਜਿਹੜਾ ਵਾ ਸਿਮ ਵਗੈਰਾ ਦੀ ਸ਼ਾਇਦ ਦੁਕਾਨ ਆ, ਮੋਬਾਈਲ ਫੋਨ ਵਗੈਰਾ, ਚਾਰਜਰ ਵਗੈਰਾ ਲੱਗੇ ਹੋਏ ਆ।
This one.
ਇਹਨਾਂ ਕੋਲੇ ਘੜੀਆਂ ਵੀ ਪਈਆਂ ਵਾ ਤੇ ਪਰਸ ਵਗੈਰਾ ਪਏ ਆ।
ਪ੍ਰਾਈਸ ਢਾਈ ਹਜ਼ਾਰ ਦਾ।
ਅੱਗੇ ਛੋਟੀਆਂ ਛੋਟੀਆਂ ਦੁਕਾਨਾਂ, ਪੂਰੀ ਮਾਰਕੀਟ। ਮੇਰੇ ਕੋਲ ਮੇਰਾ ਮਨ ਸੀਗਾ ਕਿ ਤੁਹਾਨੂੰ ਇੱਥੋਂ ਦੀ ਮਾਰਕੀਟ, ਇੱਥੋਂ ਦੇ ਲੋਕਾਂ ਬਾਰੇ ਵੀ ਦਿਖਾਇਆ ਜਾਵੇ।
ਪਰਫਿਊਮ ਦੇਖ ਲਓਗੇ, ਵਧੀਆ ਤੁਹਾਨੂੰ ਲੱਗਦਾ।
ਪੰਜ ਮਿੰਟਾਂ 'ਚ ਹੀ ਆ ਜਾਣਾ। ਜਰਾਫ ਨਹੀਂ ਲੈਣਾ ਨਾ ਉਹ
ਰਮਨੇ, ਆਪਾਂ ਡੈਕੋਰੇਟ ਵਾਲਾ ਮਾੜਾ ਮੋਟਾ ਕੋਈ ਸਮਾਨ ਲੈ ਲਈਏ ਆ, ਦੇਖ ਲਾ ਕੁਛ ਨਾ ਕੁਛ ਜਿਹੜਾ ਪਿੱਛੇ ਰੱਖਿਆ ਜਾਵੇ ਆਪਣੇ ਉਹਦੇ ਐਲ ਸੀ ਡੀ ਫਰੇਮ 'ਤੇ।
ਕੀ ਲੈਣਾ?
ਜਰਾਫ ਲੈ ਲਓ, ਜਰਾਫ ਲੈ ਲਓ, ਨਹੀਂ ਤਾਂ
ਇੱਦਾਂ ਡੈਕੋਰੇਟ ਕਾਫੀ ਸਮਾਨ ਘੈਂਟ ਘੈਂਟ ਇਹਨਾਂ ਕੋਲ ਹੈਗਾ।
ਆਹ ਆ ਨੀ
ਡੈਕੋਰੇਟ ਸਮਾਨ ਆ ਇਹਨਾਂ ਕੋਲੇ, ਭਾਈ ਉਹਨਾਂ ਕੋਲੇ।
ਜਰਾਫ ਨਾਲ ਉਸੇ ਪੈਸਾ ਕਾ
ਆਹ ਜਰਾਫ ਵਗੈਰਾ।
ਉੱਪਰ ਨਹੀਂ ਦੇਗਾ। ਚਾਰ ਸੌ ਦਾ, ਚਾਰ ਸੌ ਦਾ।
ਕੀ ਰੇਟ ਦਾ ਕਹਿੰਦਾ? ਚਾਰ ਸੌ।
ਕਿਹੜਾ ਦੇਖਣਾ ਤੁਸੀਂ?
ਭਾਵੇਂ ਰਮਨੇ ਛੋਟਾ ਵੀ ਆ ਜਾਏ, ਕੋਈ ਚੱਕਰ ਨਹੀਂਗਾ।
ਛੋਟੇ ਲੈਣੇ ਕੀ?
ਇਹਦਾ ਪੁੱਛੋ ਕੀ
Yaani hii hii nataka elfu moja hiyo ni elfu moja mia mbili mbili.
ਹਾਂ ਹਾਂ
ਕਿੰਨੇ ਦਾ?
ਇੱਕ ਹਜ਼ਾਰ ਦੋ ਸੌ ਦਾ।
ਇੱਕ ਹਜ਼ਾਰ ਦੋ ਸੌ ਦਾ। ਇੰਡੀਆ ਦਾ ਸੱਤ ਅੱਠ ਨੌ ਸੌ ਦਾ।
ਬਈ ਨਹੀਂ ਬਈ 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 ਕਾਲੀ ਸਾਲਾ। ਕਿਹੜਾ ਲੈਣਾ ਤੁਸੀਂ?
ਇਹ ਤੋਂ ਛੋਟੇ 'ਚ ਵੇਖ ਲਓ, ਜੇ ਅੱਜ ਆਪਾਂ ਤੇ ਉਹਨੂੰ ਡੈਕੋਰੇਟ ਨੂੰ ਰੱਖਣਾ ਵਾ।
ਦੇਖ ਲਓ, ਛੋਟਾ ਲੈ ਲਓ।
ਉਹ ਹਾਥੀ ਵੇਖ ਲਾ, ਕੁਛ ਹੋਰ ਵੇਖ ਲਾ।
ਇਹਨਾਂ ਟੱਕਾ ਡੋਗੋ
ਹੂੰ, ਆਹ ਵੀ ਸੋਹਣੀ ਜੀ ਹੈ ਨਾ, ਪੁੱਛੋ।
ਹੂੰ
ਕੀ ਲਿਖਾ?
ਰੰਗ ਰਮਨੇ ਥੋੜ੍ਹਾ ਜਿਹਾ ਉਹੋ ਜਿਹਾ ਹੋਵੇ, ਕਿਉਂਕਿ ਆਪਣੇ ਬੈਗ 'ਤੇ ਵੀ ਨਾ ਵੁੱਡ ਦਾ ਹੀ ਆ ਹੈ ਨਾ ਸਾਰਾ, ਅਤੇ ਉਹ ਇਹ ਨਾ ਹੋਵੇ ਦਿਖੇ ਹੀ ਨਾ।
ਕਾਲਾ ਲੈ ਲਓ। ਆਹ ਲੈਣਾ ਸੀ, ਆਹ ਆਪਾਂ ਦੇਖੇ ਨਹੀਂ ਕੱਲ ਉੱਥੇ ਲਿਖੋ।
ਸੀਗੇ ਮਾਸੀ ਜੀ?
ਆਹ ਸੀਗੇ ਓਕੇ।
ਹਾਂਜੀ ਸੀਗੇ, ਵੇਖੇ ਸੀ ਆਪਾਂ।
ਨਹੀਂ, ਉਹ ਦਿਸੇ ਨਹੀਂ ਆਪਾਂ ਨੂੰ ਵੱਡੇ ਵੱਡੇ ਤੋਂ ਬਾਅਦ। ਹੁਣ ਦੇਖ ਲਓ ਕਿਹੜਾ ਰੰਗ ਲੈਣਾ। ਕਲਰ ਕਲਰ ਇਹ ਕਲਰ,
ਆ ਸੈਂਗਾ ਦੇਖੋ।
ਹੂੰ ਕਲਰ ਦੇਖ ਲਓ,
ਪ੍ਰਦੀਪ ਆ ਵੀ
ਇੱਥੋਂ ਦੇ ਢੋਲ ਵਗੈਰਾ ਵਾ, ਖੱਲ ਦੇ ਤਿਆਰ ਕੀਤੇ ਆ ਜਮਾਂ ਬਾਈ ਉਹਨਾਂ ਨੇ।
ਦੇਖ ਲਓ ਕਿਹੜਾ ਲੈਣਾ।
ਰੱਖਣ 'ਤੇ ਇੰਨੀ ਆਵਾਜ਼ ਕਰਦੇ ਆ ਅਤੇ ਵਜਾਉਣ 'ਤੇ ਕਿੰਨੀ ਆਵਾਜ਼ ਕਰਦੇ ਹੋਣਗੇ।
ਆਪਾਂ ਨਾ ਆਈ iko bei kali.
Mia sita moja.
ਇੰਨੀ ਆਵਾਜ਼ ਇਹ ਕਰਦੇ ਆ।
ਕਹਿੰਦਾ ਛੇ ਸੌ ਦਾ ਪੈਣਾ।
ਵੇਖੋ, ਖਲ ਦੇ ਤਿਆਰ ਕੀਤੇ ਵੇ ਆ ਇਹਨਾਂ ਨੇ। ਘੈਂਟ ਚੀਜ਼ ਆ,
Kubwa kubwa wote mbili
ਜਿਵੇਂ ਆਪਣੇ
mia moja mia nne.
ਨਗਾਰੇ ਵਗੈਰਾ ਹੁੰਦੇ ਆ। ਆਹ ਸਾਹਮਣੇ ਕਾਫੀ ਸ਼ਾਨਦਾਰ ਜਿਹੜਾ ਵਾ ਹੋਟਲ ਬਣਿਆ ਹੋਇਆ। ਸਾਹਮਣੇ ਮੇਰੇ ਬੈਂਕ ਆ ਇੱਕ ਪ੍ਰਾਈਵੇਟ ਇੱਥੋਂ ਦੀ। ਹੱਥੀਂ ਮਿਹਨਤ ਇਹਨਾਂ ਵੀਰਾਂ ਨੇ ਕੀਤੀ ਵੀ ਆ, ਬੜਾ ਕੁਛ ਹੱਥੀਂ ਤਿਆਰ ਕਰਕੇ ਮਤਲਬ ਇਹ ਕਰ ਰਹੇ ਆ।
ਕੋਈ ਚਾਬੀ ਚੂਬੀ ਦਾ ਲੈਣਾ?
ਕਾਫੀ ਕੁਛ ਆਪਦੇ ਹੱਥੀਂ ਮਿਹਨਤ ਆ ਇਹਨਾਂ ਵੀਰਾਂ ਦੀ ਕੀਤੀ ਹੋਈ।
How are you? Oh, sawa.
ਇੱਦਾਂ ਵੱਖ ਵੱਖ ਦੁਕਾਨਾਂ ਵਾ ਇਹਨਾਂ ਭਰਾਵਾਂ ਦੀਆਂ।
Even
Handmade handmade work.
Huh? Yeah, this is my work. This is all handmade. No machine.
ਇਹ ਸਾਰੀਆਂ ਜੁੱਤੀਆਂ ਦੀ ਦੁਕਾਨ, ਇਹ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਆ।
Inaenda inakuwa tamu.
ਇੱਦਾਂ ਵੱਖੋ ਵੱਖਰੀ ਮਾਰਕੀਟ ਆ। ਹਾਂਜੀ,
ਹਾਂਜੀ, ਬੈਗ ਲੈਣਾ ਹੁਣ।
ਇਹ ਸਾਰੀ ਮਾਰਕੀਟ ਆ ਵੇਖਣ ਵਾਲੀ।
ਆਪਾਂ ਨਾ ਆਪਾਂ ਆਪਾਂ ਨਾ ਮੈਂ ਕਿਹਾ ਦੇਖਦਾ ਉਹ ਤਾਂ ਕਾਲੀ ਇੱਥੇ ਕਹਿੰਦੀ ਪਪਈਆਂ ਲੈਣੀਆਂ, ਮੈਂ ਕਿਹਾ ਸਾਡੇ ਖਾਧੀਆਂ ਨਹੀਂ ਜਾਂਦੀਆਂ, ਢੇਰ ਲੱਗਿਆ ਹੋਇਆ ਹੋਏ।
ਕੀ ਕਹਿੰਦੀ ਸੀ?
ਉੱਥੇ ਕਿਤੇ ਸੀਗੀ ਇੱਕ ਦੁਕਾਨ ਬੈਗ ਦੀ, ਜਦੋਂ ਮੈਂ ਤੇਰੇ ਲਈ ਲੈ ਕੇ ਗਈ ਸੀ।
ਆ ਸੀ।
ਇਹ ਆ ਇੱਥੋਂ ਦੀ ਮਾਰਕੀਟ,
ਆਹ ਆਹੀ ਆ ਬੈਗ ਦੀ ਦੁਕਾਨ।
ਦੁਕਾਨਾਂ ਹੀ ਦੁਕਾਨਾਂ ਵੱਖੋ ਵੱਖਰੀਆਂ, ਸ਼ਾਪਿੰਗ ਕਰ ਸਕਦੇ ਆ ਇੱਥੇ। ਰਮਨ ਹੁਣੇ ਪਰਸ ਲੈਣ ਲਈ ਆਏ ਆ, ਦੇਖੋ ਕੀ ਲੈਂਦੇ ਆ।
ਇਹ ਨਹੀਂ ਨਿਊ, ਮੈਂ ਸੈਕਿੰਡ ਹੈਂਡ।
ਨਿਊ ਨਹੀਂ ਹੈਗੀ।
ਪਰ ਇੱਥੇ ਪਤਾ ਕਰਨਾ ਪੈਂਦਾ ਪੁੱਛ ਕੇ ਕਿ ਇਹ ਸੈਕਿੰਡ ਹੈਂਡ ਆ ਜਾਂ ਨਿਊ ਆ। ਕਈ ਵਾਰੀ ਇੱਥੇ ਬਹੁਤਾ ਸਮਾਨ ਜਿਹੜਾ ਵਾ ਉਹ ਸੈਕਿੰਡ ਹੈਂਡ ਮਿਲਦਾ, ਪਰ ਇੱਥੋਂ ਦੇ ਲੋਕ ਥੋੜ੍ਹੀ ਗਰੀਬੀ ਹੋਣ ਕਰਕੇ ਉਹ ਚੀਜ਼ ਵੀ ਲੈ ਲੈਂਦੇ ਆ, ਪਰ ਆਪਣੇ ਲੋਕਾਂ ਵਾਸਤੇ ਉਹ ਗੱਲ ਚੰਗੀ ਨਹੀਂ ਲੱਗਦੀ। ਇਸ ਕਰਕੇ ਰਮਨ ਹੁਣੇ ਜਿਹੜੀ ਦੁਕਾਨ 'ਚ ਵੜਦੇ ਆ, ਪਹਿਲਾਂ ਉੱਥੇ ਇਹ ਪੁੱਛਦੇ ਆ ਕਿ ਇਹ ਨਿਊ ਆ ਜਾਂ ਇਹ ਸੈਕਿੰਡ ਹੈਂਡ ਆ। ਕੱਪੜੇ ਦੀਆਂ ਦੁਕਾਨਾਂ, ਮੋਬਾਈਲ ਸ਼ਾਪ, ਮੇਕਅਪ ਲੇਡੀਜ਼ ਦੇ ਲਈ ਉਹਦੀ ਸ਼ਾਪ ਹੈ। ਇੱਥੇ ਰੈਡੀਮੇਡ ਕੱਪੜਿਆਂ ਦੀਆਂ ਦੁਕਾਨਾਂ।
Mwarĩ wa nyina endaga amũrute kwĩ mũrũ wa nyina.
ਯਾ ਬਹੁਤ ਕੁਛ ਹੈ ਇੱਥੇ, ਤਾਂ ਕਦੇ ਆਏ ਨਹੀਂ ਇੱਧਰ।
ਸ਼ੂ ਵਗੈਰਾ,
ਨਿਊ
ਲੇਡੀ ਸ਼ੂ ਵਗੈਰਾ। ਇੱਥੇ ਇੱਦਾਂ ਲੇਡੀਜ਼ ਜਿਹੜੀ ਆ ਵਿੱਗ ਵਗੈਰਾ ਲਾ ਕੇ ਆਪਣੇ ਵਾਲਾਂ ਨੂੰ ਡੈਕੋਰੇਟ ਕਰਦੇ ਆ। ਜਿਵੇਂ ਇੱਦਾਂ ਲੇਡੀਜ਼ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਮਿਲਣਗੀਆਂ, ਉਹ ਵਿੱਗ ਵਗੈਰਾ ਲਗਾ ਕੇ ਆਪਣੇ ਆਪ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੀਆਂ, ਆਪੋ ਆਪਣੇ ਦੇ ਵਿੱਚ ਸਾਰੀਆਂ ਸੋਹਣਾ ਬਣਨ ਦੀ ਕੋਸ਼ਿਸ਼ ਕਰਦੀਆਂ ਅਤੇ ਵੱਖੋ ਵੱਖਰੇ ਤਰੀਕੇ ਨਾਲ ਆਪਣੇ ਆਪ ਨੂੰ ਸ਼ਿੰਗਾਰਦੀਆਂ ਨੇ ਇਹ ਕੁੜੀਆਂ। ਇੱਥੋਂ ਦਾ ਰਿਵਾਜ਼ ਆ, ਇੱਥੋਂ ਦਾ ਕਲਚਰ ਆ ਇਹ ਕਿ ਕੁੜੀਆਂ ਵਿੱਗ ਲਾ ਕੇ ਆਪਣੇ ਵਾਲਾਂ ਨੂੰ ਮਿੱਡੀਆਂ ਟਾਈਪ, ਆਪਾਂ ਜਿਵੇਂ ਮਿੱਡੀਆਂ ਕਹਿ ਦਿੰਦੇ ਹਾਂ, ਉੱਦਾਂ ਤਿਆਰ ਕਰ ਲੈਂਦੇ ਆ ਅਤੇ ਕਈ ਕਈ ਮਹੀਨੇ ਫਿਰ ਵਾਲਾਂ ਦੀ ਸਫਾਈ ਨਹੀਂ ਕਰਦੇ, ਨਹਾਉਂਦੇ ਨਹੀਂ ਗੇ, ਤਾਂ ਜੋ ਜਿਹੜੀਆਂ ਤਿਆਰ ਕੀਤੀਆਂ, ਇੰਨਾ ਖਰਚਾ ਕਰਕੇ ਇਹਨਾਂ ਨੇ ਵਿੱਗ ਵਗੈਰਾ ਲਗਾਈ ਆ, ਡੈਕੋਰੇਟ ਕੀਤਾ ਵਾਲਾਂ ਨੂੰ, ਉਹ ਕਿਤੇ ਖਰਾਬ ਨਾ ਹੋਣ। ਇੱਦਾਂ ਜਿਵੇਂ ਇਹ ਹੇਠਾਂ ਹੀ ਫਰੂਟ ਵਗੈਰਾ, ਸਬਜ਼ੀ ਵਗੈਰਾ, ਟਮਾਟਰ, ਕੇਲੇ ਵਗੈਰਾ ਸੇਲ ਕਰ ਰਹੇ ਆ। ਆਪਣੇ ਇੰਡੀਆ ਦੇ ਵਾਂਗੂ ਰੋਡ ਦੇ ਉੱਪਰ ਜਰਾਬਾਂ ਵਗੈਰਾ ਦੀ ਦੁਕਾਨ ਛੋਟੀ ਜਿਹੀ ਲਗਾ ਕੇ ਭਰਾ ਕਿਰਤ ਕਰ ਰਹੇ ਆ। ਵੱਡੀ ਗੱਲ ਮੈਨੂੰ ਜਿਹੜੀ ਚੰਗੀ ਲੱਗੀ ਆ, ਭਾਵੇਂ ਛੋਟੀ ਦੁਕਾਨ ਹੋਵੇ ਭਾਵੇਂ ਵੱਡੀ ਦੁਕਾਨ ਹੋਵੇ, ਪਰ ਇਹ ਲੋਕ ਕਿਰਤ ਕਰਨਾ ਚੰਗਾ ਸਮਝਦੇ ਆ। ਇਹ ਨਹੀਂ ਆ ਕਿ ਰੋਡ ਦੇ ਉੱਪਰ ਬੈਠ ਕੇ ਮੰਗਣਗੇ, ਮੰਗਦੇ ਨਹੀਂ ਗੇ, ਪਰ ਭਾਵੇਂ ਛੋਟੀ ਕਿਰਤ ਕਰਦੇ ਹੋਣ ਭਾਵੇਂ ਵੱਡੀ ਕਰਦੇ ਹੋਣ, ਜਿਵੇਂ ਇਹਨਾਂ ਨੂੰ ਚੰਗਾ ਲੱਗਦਾ, ਪਰ ਕਿਰਤ ਕਰਨਾ ਚੰਗਾ ਸਮਝਦੇ ਆ। ਇੱਥੋਂ ਦੀ ਛੋਟਾ ਜਿਹਾ ਬਾਜ਼ਾਰ ਆ, ਬਹੁਤ ਛੋਟੀ ਗਲੀ ਆ, ਰਸਤਾ ਵਾ ਅਤੇ ਦੁਕਾਨਾਂ ਹੀ ਦੁਕਾਨਾਂ ਦੇਖਣ ਨੂੰ ਮਿਲਣਗੀਆਂ, ਜੁੱਤੀ ਦੀਆਂ, ਕੱਪੜੇ ਦੀਆਂ ਦੁਕਾਨਾਂ।
ਪ੍ਰਾਈਸ ਉਸਾ bei ਹੂੰ siku ingine mimi nachukua bei rahisi elfu moja moja na
ਜਿਵੇਂ ਮੋਗੇ ਦੇ ਵਿੱਚ ਭੀੜੀ ਮੋਰੀ ਵਾਲਾ ਬਾਜ਼ਾਰ ਵੱਜਿਆ ਇਹਦਾ।
hapa hapa tu nauza
ਆਦੇ ਕੋਲ ਕੋਟ ਪੈਂਟ, ਜੁੱਤੀਆਂ ਵਗੈਰਾ।
ਚਾਲੀ ਇਹ ਨਹੀਂ ਕੁਬਾ। ਉਹਨੇ ਰੇਟ ਵੀ ਕਰ ਲਿਆ ਸੀਗਾ, ਪਰ ਗੱਲ ਵੀ ਬਣੀ ਨਹੀਂ।
ਹਾਂਜੀ, ਠੀਕ ਆ ਮੰਮੀ, ਓਕੇ।
ਹਾਂ, ਕੱਪੜਿਆਂ ਦੀਆਂ
Forty imeisha.
ਲੈ, ਸਾਰਿਆਂ ਕੋਲ ਚਾਲੀ ਨੰਬਰ ਹੀ ਨਹੀਂ ਆਏ। ਇਹ ਉਹ ਤੇ ਦੁਕਾਨ nasema hakuna ਚਾਲੀ। ਆਹ ਤਾਂ ਹੀਲ ਹੈ ਥੋੜੀ ਜੀ।
ਹਾਂਜੀ, ਥੋੜੀ ਜਿਹੀ ਹੀਲ ਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਹੂੰ
ਹਾਂਜੀ।
This one very comfortable for the
ਹੂੰ ਟਰਾਈ।
ਯਾਰ, ਇਹਨਾਂ ਦੇ ਸ਼ੂਜ਼ ਕਲੈਕਸ਼ਨ ਕਿੰਨੀ ਸੋਹਣੀ ਆ।
you try this number forty pia.
Footwear ਬਹੁਤ ਸੋਹਣੇ ਆ, ਮੰਨਣ ਨੂੰ ਮੰਨਣ ਵਾਲੀ ਗੱਲ ਆ ਇਹ ਤਾਂ ਪ੍ਰਦੀਪ, ਹਨਾ?
This is forty one.
ਚਾਲੀ।
Forty of this. Sit there and try.
ਇੱਦਾਂ ਦੁਕਾਨਾਂ 'ਤੇ ਜਿਵੇਂ ਇਹ ਭੈਣ ਕੰਮ ਕਰ ਰਹੀ ਹੈ, ਇੱਦਾਂ ਕੰਮ ਲੋਕ ਕਰਦੇ ਆ।
ਆਪਾਂ
ਚਲੋ
ਮੈਂ ਉਹਨੂੰ ਕਹਿੰਦੀ ਚਿੱਟੇ ਰੰਗ ਲਾਇਆ ਸੀਗਾ ਨਾ
ਇਹ ਇੱਦਾਂ ਭਰਾ ਬੈਲਟਾਂ, ਪਰਸ ਵਗੈਰਾ ਸੇਲ ਕਰਦੇ ਆ ਇਹ। ਨੋ ਤੇ ਇੱਦਾਂ ਮਾਰਕੀਟ ਦੇ ਵਿੱਚ ਵੱਖੋ ਵੱਖਰੀ ਚੀਜ਼ਾਂ ਸੇਲ ਕਰਦੇ ਆ ਬ੍ਰਦਰ ਇਹ। ਤਾਂ ਸਾਰੀ ਮਾਰਕੀਟ ਬਣੀ ਹੋਈ ਆ, ਕੱਪੜੇ ਸੇਲ ਕਰਦੇ ਆ ਇੱਥੋਂ ਦੇ ਵਸੋਂ ਲੋਕਾਂ ਦੀ, ਮੋਟਰਸਾਈਕਲ ਵਗੈਰਾ।
ਲਿਓ ਮਸਕੀਟੋ ਨਾ ਕੁਜਾ ਵਾਪੀ ਮਿੰਗੀ ਨਾ ਕੁਜਾ ਮਸਕੀਟੋ ਮਿੰਗੀ।
Eh? Eh, mosquito iko mingi sana.
ਆਈਆ ਇਹ ਮੀਂਹ ਆਊਗਾ ਨਾ, ਸਾਰਾ ਮਰੂਗਾ ਮੱਛਰ, ਫਿਰ ਫਿਰ ਸਾਡੇ
Ah.
ਪ੍ਰਦੀਪ, ਅਹ ਯਾਰ ਆਪਾਂ ਨੂੰ ਆ ਗਰਮੀ ਕਿੰਨੀ ਲੱਗਦੀ ਹੈ ਨਾ, ਚੁੱਭਦੀ ਧੁੱਪ।
ਇੱਕ ਨਹੀਂ ਹੁੰਦਾਗਾ। ਹਾਂ।
ਉਹੀ ਨਾ ਜਿੱਧਰ ਆਪਾਂ ਖਾਣਾ ਖਾਂਦੇ।
ਹੂੰ।